ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਨਾ ਪਿਛਲੇ ਦਿਨੀਂ ਵੀਡੀਓ ਪਾਈ ਸੀ ਇੱਕ, ਵੀ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਵੀ ਭਾਈ ਅੱਗ ਜਿਹੜੀ ਤੁਸੀਂ ਲਾਉਂਦੇ ਧਿਆਨ ਨਾਲ ਲਾਇਆ ਜੇ, ਵੀ ਕਿਸੇ ਦਾ ਨੁਕਸਾਨ ਹੋਵੇ। ਐਤਕੀਂ ਨੁਕਸਾਨ ਵੀ ਕਾਫੀ ਹੋਏ ਜਿਹੜੇ ਵੱਡੇ ਰੋੜਾਂ ਨਾਲ ਜਿਨ੍ਹਾਂ ਕਿਸਾਨਾਂ ਭਰਾਵਾਂ ਨੇ ਅੱਗ ਲਾਈ। ਤੇ ਇੱਕ ਨਾ ਵੀਡੀਓ ਵੀ ਲੋਕਾਂ ਬੜੀਆਂ ਸ਼ੇਅਰ ਕੀਤੀਆਂ ਏ, ਪਰ ਜਿਹੜੀ ਆਪਾਂ ਵੀਡੀਓ ਪਾਉਂਦੇ, ਆਪਣੀ ਵੀਡੀਓ ਲੋਕ ਬਹੁਤ ਘੱਟ ਸ਼ੇਅਰ ਕਰਦੇ, ਪਤਾ ਨਹੀਂ ਕੀ ਕਾਰਨ ਏ। ਤੇ ਕਿਸੇ ਵੀਰ ਨੇ ਨਾ ਨਾਲ ਨਾਲ ਬੰਨੇ ਤੇ ਗੇੜੇ ਲਾ ਕੇ ਨਾ ਸੁੱਖਾਂ ਦੇ ਤੇ ਅੱਗ ਲਾਈ ਤੇ ਬੜੀ ਫੋਟੋ ਜਿਹੀ ਸ਼ੇਅਰ ਕੀਤੀ ਲੋਕਾਂ ਨੇ, ਵੇਖੋ ਵੀਰ ਕਿੱਡਾ ਵਧੀਆ ਕੰਮ ਕੀਤਾ। ਤੇ ਅਸੀਂ ਵੇਖ ਲਓ, ਆਹ ਤੁਹਾਡੇ ਸਾਹਮਣੇ ਅਸੀਂ ਅੱਗੇ ਵੀਡੀਓ ਪਾਈ ਵੀ ਅਸੀਂ ਅੱਗ ਨਹੀਂ ਲਾਉਂਦੇ, ਅਸੀਂ ਇਸ ਤਰ੍ਹਾਂ ਹੀ ਵਾਹੁੰਦੇ ਆਂ। ਆਹ ਤਵੀਆਂ ਨਾਲ ਵਾਹੁਣ ਡਏ, ਇਹ ਨਹੀਂ ਵੀ ਨਾੜ ਘੱਟ ਆ, ਨਾੜ ਤੁਹਾਡੇ ਸਾਹਮਣੇ ਆ। ਆਹ ਵੇਖ ਲਓ, ਤੂੜੀ ਵੀ ਅਸੀਂ ਐਡੀ ਬਰੀਕ ਨੀਵੀਂ ਨਹੀਂ ਬਣਾਈ ਦੀ, ਆਹ ਵੇਖ ਲਓ ਕਿੰਨਾ ਕਿੰਨਾ ਨਾੜ ਪਿਆ। ਤੇ ਕਾਰਨ ਇਹ ਪਤਾ ਕੀ ਬਣ ਜਾਂਦਾ ਹੈ? ਕਾਰਨ ਇਹ ਆ ਵੀ ਇੱਕ ਤਾਂ ਸਾਡੇ ਆ ਨਹਿਰ ਲੰਘਦੀ ਆ, ਵੇਖ ਲਓ ਕਿੰਨੇ ਰੁੱਖ ਆ ਨਹਿਰ ਦੇ ਉੱਤੇ, ਦੇਖ ਲਓ। ਇੱਕ ਤਾਂ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਜਦੋਂ ਅੱਗ ਲੱਗਦੀ ਹੈ। ਇੱਕ ਆਹ ਰੁੱਖ ਸਾਡੀਆਂ ਮੋਟਰਾਂ ਤੇ, ਇਹਨਾਂ ਦਾ ਨੁਕਸਾਨ ਹੁੰਦਾ ਹੈ। ਤੇ ਅੱਜ ਤੋਂ ਮੈਂ 5-7 ਦਿਨ ਪਹਿਲਾਂ ਇੱਥੇ ਨਾ ਘੇਰੇ ਬੰਨੇ ਸਾਰੀ ਪੈਲੀ ਦੇ ਗੇੜਾ ਮਾਰ ਕੇ ਗਿਆ ਸੀ ਵੀ ਕਿਸੇ ਵੀਰ ਨੇ ਅੱਗ ਲਾਈ ਤਾਂ ਆਪਣੀ ਪੈਲੀ 'ਚ ਅੱਗ ਨਾ ਵੜੇ। ਕਾਰਨ ਇਹੀ ਆ, ਮੈਂ ਅੱਗੇ ਵੀ ਬੇਨਤੀ ਕਰਦਾ ਕਿਸਾਨ ਭਰਾਵਾਂ ਨੂੰ, ਤੁਸੀਂ ਇੱਕ ਵਾਰ ਕੋਈ 2 ਕਿੱਲੇ ਛੱਡ ਕੇ ਤਾਂ ਵੇਖੋ, ਬਿਨਾਂ ਅੱਗ ਲਾ ਕੇ ਵਾਹ ਕੇ ਤਾਂ ਵੇਖੋ, ਤੁਹਾਨੂੰ ਰਿਜ਼ਲਟ ਪਤਾ ਲੱਗੂਗਾ ਵੀ ਕੀ ਰਿਜ਼ਲਟ ਆ। ਆਹ ਜਿਹੜੀ ਚੀਜ਼ ਆ ਨਾ, ਆਹ ਜਿਹੜੀ ਚੀਜ਼ ਆ, ਆਹ ਪਰਾਲੀ ਜਿਹੜੀ ਆਪਣੀ ਝੋਨੇ ਦੀ ਪਰਾਲੀ ਦੇ ਵਿੱਚ ਓਨੇ ਤੱਤ ਨਹੀਂ ਜਿੰਨੇ ਇਹਦੇ ਵਿੱਚ ਤੱਤ ਆ, ਜਿੰਨੀ ਇਹਦੇ ਵਿੱਚ ਫਾਸਫੋਰਸ ਆ, ਜਿਹਨੂੰ ਆਪਾਂ DAP ਕਹਿ ਦਿੰਦੇ ਆ। ਤੇ ਨੰਬਰ 2 ਤੇ ਆਪਣਾ ਵਾਤਾਵਰਨ ਸ਼ੁੱਧ ਰਹਿੰਦਾ। ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੀ ਇੱਕ ਸਿਰਫ ਆਪਣੀ ਮਜਬੂਰੀ ਹੁੰਦੀ ਆ। ਇਹਦੇ ਵਿੱਚ ਹੁਣ ਮੈਨੂੰ ਕਈ ਵੀਰ ਸਵਾਲ ਕਰਨਗੇ, ਬਾਈ ਤੇਰੇ ਕੋਲ ਰੂਟਾਵੀਟਰ ਹੋਊ, ਤੂੰ ਉਹਦੇ ਨਾਲ ਚਿੱਕੜ ਮਾਰ ਲਏਗਾ। ਵੀਰੇ, ਮੇਰੇ ਕੋਲ ਕੋਈ ਰੂਟਾਵੀਟਰ ਨਹੀਂ, ਹਲਾਂ ਨਾਲ ਚਿੱਕੜ ਮਾਰਨਾ, ਉਹ ਵੀ ਆਪਾਂ ਵੀਡੀਓ ਤੁਹਾਡੇ ਸਾਹਮਣੇ ਪਾ ਦਾਂਗੇ। ਕੋਈ ਬੁੱਥਾ ਨਹੀਂ ਤਰਦਾ, ਕੋਈ ਕੁਛ ਨਹੀਂ, ਸਿਰਫ ਆਪਾਂ ਇਹਦਾ ਰਿਜ਼ਲਟ ਵੇਖਿਆ ਇਸ ਚੀਜ਼ ਦਾ। ਬਾਕੀ ਆਪਾਂ ਨੂੰ ਇਹ ਵੀ ਪਤਾ ਵੀ ਆਪਣੀ ਜੇ ਆਪਾਂ ਅੱਗ ਲਾਉਂਦੇ ਤੇ ਕਿਸੇ ਦਾ ਰੁੱਖਾਂ ਸੜ ਜਾਂਦੀਆਂ ਨਾ, ਫਿਰ ਵੀਡੀਓ ਆਪਣੀ ਬੜੀ ਵਾਇਰਲ ਹੋਣੀ ਸੀ ਵੀ ਭਾਈ ਫਲਾਣੇ ਨੇ ਅੱਗ ਲਾਈ, ਰੁੱਖ ਸੜ ਗਏ। ਆਹ ਵੀਡੀਓ ਆਪਣੀ ਕਿਸੇ ਨੇ ਸ਼ੇਅਰ ਨਹੀਂ ਕਰਨੀ। ਤੇ ਮੈਂ ਬੇਨਤੀ ਕਰਦਾ, ਇਹੋ ਜਿਹੀਆਂ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ ਕਿ ਆਹ ਜਿਹੜੀ ਆਪਾਂ ਚੀਜ਼ ਜਿਹੜੀ ਆ ਰਹਿੰਦ ਖੂੰਹਦ ਜਿਹਨੂੰ ਆਪਾਂ ਅੱਗ ਲਾਉਂਦੇ ਆ, ਇਹਨੂੰ ਨਾ ਅੱਗ ਲਾਇਆ ਕਰੀਏ, ਇਹਦੇ ਵਿੱਚ ਬਹੁਤ ਜ਼ਿਆਦਾ ਤੱਤ ਆ। ਠੀਕ ਆ ਨਾ? ਇਹੋ ਬੇਨਤੀ ਆ ਤੁਹਾਡੇ ਅੱਗੇ, ਤੁਸੀਂ ਕਿੱਲਾ 2 ਕਿੱਲਾ ਇਹ ਰਿਜ਼ਲਟ ਕੱਢ ਕੇ ਵੇਖੋ, ਇਹਦਾ ਰਿਜ਼ਲਟ ਕੀ ਹੈ, ਤੁਹਾਨੂੰ ਆਪੇ ਪਤਾ ਲੱਗ ਜੂਗਾ ਤੇ ਕੀ ਇਹਦੇ ਰਿਜ਼ਲਟ। ਅਗਲੀ ਵਾਰੀ ਤੁਸੀਂ ਆਪੇ ਨਹੀਂ ਅੱਗ ਲਾਉਣੀ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।